ਬਖਸ਼ਿਆਂ ਦੀ ਧੂੜੀ ਨਾਲ। ਜਿੰਨਾ ਸਮਾਂ ਤੁਸੀਂ ਦਿੰਦੇ ਹੋ ਗੁਰੂ ਨੂੰ, ਸਮਾਂ ਭਾਵੇਂ ਓਨਾ ਹੀ ਦਿਓ, ਓਨੇ ਸਮੇਂ ਦਾ ਮਹਾਤਮ ਵੱਧ ਜਾਏਗਾ ਬਖਸ਼ਿਆਂ ਦੀ ਧੂੜੀ ਨਾਲ। ਲੌਂਗ ਤੋਂ ਪ੍ਰਤਲੌਂਗ ਜਾਪ 'ਚ ਪਹੁੰਚ ਜਾਓ, ਬਖਸ਼ਿਆਂ ਦੀ ਨਿਗਾਹ ਹੋ ਗਈ। ਪ੍ਰਤਲੌਂਗ ਤੋਂ ਬੈਖਰੀ, ਬੈਖਰੀ ਤੋਂ ਪਰ। ਆ ਮੈਂ ਬੋਲਣ ਲੱਗਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਲੌਂਗ ਜਾਪ। ਹੁਣ ਬੁੱਲ ਵੀ ਨਹੀਂ ਹਿੱਲ ਰਹੇ, ਆਵਾਜ਼ ਵੀ ਨਹੀਂ ਆ ਰਹੀ, ਜ਼ਬਾਨ ਵੀ ਨਹੀਂ ਹਿੱਲ ਰਹੀ, ਕਰੋ ਜਾਪ। ਇਹ ਪ੍ਰਤਲੌਂਗ ਜਾਪ ਹੈ। ਉਹ ਜਿਹੜਾ ਪਹਿਲੇ ਲੌਂਗ ਸੀ ਉਹ ਇੱਕ ਵਾਰੀ, ਇਹ ਸੌ ਵਾਰੀ। ਇਹ ਬੋਲੋਗੇ ਇੱਕ ਵਾਰੀ, ਮਹਾਤਮ ਸੌ ਵਾਰੀ। ਉਹਨੇ ਉਹਨੇ ਸਮੇਂ ਦਾ ਹੀ ਤੁਹਾਡਾ ਮਹਾਤਮ ਵੱਧਦਾ ਜਾਂਦਾ। ਫਿਰ ਬੈਖਰੀ, ਨਾ ਬੁੱਲ ਹਿੱਲ ਰਹੇ, ਨਾ ਰਸਨਾ ਹਿੱਲ ਰਹੀ, ਨਾ ਜ਼ਬਾਨ ਹਿੱਲ ਰਹੀ, ਜਾਪ ਹਿਰਦੇ ਚਲਾ ਗਿਆ, ਨਾਭੀ ਚਲਾ ਗਿਆ, ਸੁਰਤੀ ਚਲਾ ਗਿਆ। ਪਰ ਬੈਖਰੀ ਤੋਂ ਬਾਅਦ ਪਰ ਰੋਮ ਰੋਮ ਚ ਚਲਾ ਗਿਆ। ਉਹੀ ਉਹੀ ਛੇ ਵਜੇ ਬੈਠੇ ਹੋ, ਉਹੀ ਸੱਤ ਵਜੇ ਉੱਠੇ ਜਾਪ ਤੋਂ। ਘੰਟਾ ਪਹਿਲੇ ਵੀ ਦਿੰਦੇ ਸੀ, ਘੰਟਾ ਹੁਣ ਵੀ ਹੈ, ਪਰ ਲੌਂਗ ਜਾਪ 'ਚ ਇੱਕ ਵਾਰੀ ਵਾਹਿਗੁਰੂ, ਇੱਕ ਵਾਰੀ ਮਹਾਤਮ। ਤੇ ਜੇ ਪਰੇ ਵਿੱਚ ਪਹੁੰਚ ਗਏ, ਇੱਕ ਵਾਰੀ ਦਾ ਜਪਿਆ ਵਾਹਿਗੁਰੂ ਸੱਤ ਕਰੋੜ ਵਾਰੀ ਜਪਿਆ ਜਾਂਦਾ। ਹਰ ਰੋਮ ਜਪਦਾ ਹੈ,
ਸਤਿ ਸ੍ਰੀ
ਕੋਈ ਬੰਦਾ ਨਹੀਂ ਕਹਿ ਰਿਹਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਹਾਂ, ਇੱਕ ਦੁਚਿੱਤੀ ਹੈਗੀ ਹੈ। ਕਈ ਸਾਢੇ ਤਿੰਨ ਕਰੋੜ ਕਹਿੰਦੇ ਆ, ਕਈ ਸੱਤ ਕਰੋੜ ਸਰੀਰ ਦੇ ਜਿਹੜੇ ਰੋਮ ਨੇ ਸਾਡੇ। ਉਹ ਇੰਨਾ ਕੁ ਫਰਕ ਹੈ ਜਿਹੜਾ ਤਹਿ ਤੱਕ ਗਏ ਆ।
ਆ ਰੋਮ ਦਾ ਇੱਕ ਹਿੱਸਾ ਅੰਦਰ ਹੈ ਮਾਸ ਦੇ, ਇੱਕ ਬਾਹਰ ਹੈ। ਉਹ ਬਾਹਰਲਾ ਹਿੱਸਾ ਗਿਣੋ, ਹੋ ਸਕਦਾ ਸਾਢੇ ਤਿੰਨ ਕਰੋੜ ਹੋਣ, ਦੋਵੇਂ ਹਿੱਸੇ ਗਿਣੋ ਫਿਰ ਸੱਤ। ਅੰਦਰਲਾ ਹਿੱਸਾ ਵੀ ਜਪਦਾ ਹੈ, ਜਿਹੜਾ ਪਰੇ ਤੇ ਪਹੁੰਚ ਜਾਵੇ ਬੈਖਰੀ ਤੋਂ ਬਾਅਦ ਬਾਹਰਲਾ ਹਿੱਸਾ ਵੀ ਜਪਦਾ ਹੈ। ਉਹਦਾ ਇੱਕ ਵਾਰੀ ਵਾਹਿਗੁਰੂ ਜਪਿਆ ਕਿੱਥੇ ਪਹੁੰਚ ਜਾਂਦਾ ਹੈ। ਜਿਵੇਂ ਮਜੀਠੀਆ ਸੀ, ਸੁੰਦਰ ਸਿੰਘ ਮਜੀਠੀਆ, ਉਹਨੇ ਆਖਿਆ ਸੀ ਬਾਬਾ ਨੰਦ ਸਿੰਘ ਜੀ ਇੱਕ ਦਾਣਾ ਇੱਕ ਦਾਣਾ ਮੇਰੇ ਨਾਂ ਦਾ ਸੁੱਟ ਦਿਆ ਕਰੋ, ਇੱਕ ਦਾਣਾ ਮੇਰੇ ਨਾਂ ਦਾ ਸੁੱਟ ਦਿਆ ਕਰੋ। ਹੋਏ ਹੋਏ, ਸੁੰਦਰ ਸਿੰਘ ਮਜੀਠੀਆ ਦਾ ਡਰਾਈਵਰ ਕੋਲ ਬੈਠਾ ਸੀ, ਕਾਰ ਕਿਸੇ ਕਿਸੇ ਕੋ ਹੁੰਦੀ ਸੀ, ਲੱਖਾਂ ਪਿੱਛੇ ਕਿਸੇ ਕੋ, ਇਹਨਾਂ ਕੋ ਕਾਰ ਸੀ ਸੁੰਦਰ ਸਿੰਘ ਮਜੀਠੀਆ। ਉਹ ਡਰਾਈਵਰ ਨੇ ਰਾਹ 'ਚ ਆਖਿਆ ਵੀ ਆਪ ਹੀ ਕਹਿ ਲਓ ਇੱਕ ਵਾਰੀ ਵਾਹਿਗੁਰੂ। ਉਹਨਾਂ ਨੂੰ ਇੰਨੀ ਜ਼ਰੂਰ ਬੇਨਤੀ ਕੀਤੀ ਤੁਸੀਂ ਇੱਕ ਦਾਣਾ ਸਾਡੇ ਨਾਂ ਦਾ। ਸੁੰਦਰ ਸਿੰਘ ਮਜੀਠੀਆ ਕਹਿੰਦੇ ਉਹ ਭੋਲਿਆ ਮਹਾਂਪੁਰਸ਼ ਇੱਕ ਦਾਣਾ ਵੀ ਕਿਸੇ ਦੇ ਨਾਂ ਦਾ ਸੁੱਟ ਦੇਣ, ਸੱਤ ਕਰੋੜ ਦਾਣੇ ਸੁੱਟੇ ਜਾਂਦੇ। ਰੋਮ ਰੋਮ
ਸਤਿ ਸ੍ਰੀ ਅਕਾਲ।
ਲੌਂਗ ਤੋਂ ਪ੍ਰਤਲੌਂਗ ਤੋਂ ਬੈਖਰੀ ਤੋਂ ਪਰੇ, ਧੂੜ ਸੰਤਨ ਕੀ ਨਾਨਕ
ਦੀਜੈ।
ਧੂੜ ਸੰਤਨ
ਸੰਤਨ ਕੀ ਨਾਨਕ
ਦੀਜੇ, ਧੂੜ ਸੰਤਨ
ਨਾਨਕ
ਦੀਜੇ।